ਨਹੀਂ ਰੀਸਾਂ, ਇਹਨੇ ਨਹੀਂ ਰੁਕਣਾ, ਇਹਨੇ ਨਹੀਂ, ਨਹੀਂ, ਨਹੀਂ। ਓ ਭੰਗੜੇ ਪੈ ਗਏ। ਕਹਿੰਦੇ ਇੰਦਰਜੀਤ ਨੇ, ਇੰਦਰਜੀਤ ਨੇ, ਇੰਦਰਜੀਤ ਨੇ, ਇੰਦਰਜੀਤ ਨੇ।
ਸਨੀ ਪੱਡਾ ਜੀ, ਪ੍ਰੀਤ ਦੇ ਫਾਦਰ ਸਾਹਿਬ ਆਏ ਨੇ, ਉਹਨਾਂ ਦਾ ਵਿਸ਼ੇਸ਼ ਤੌਰ ਧੰਨਵਾਦ। ਸੁਰਿੰਦਰਪਾਲ ਸਿੰਘ ਜੀ ਖਿਆੜਾ ਸਾਹਿਬ ਵੱਲੋਂ ਸਨੀ ਦਾ 21,000 ਦੇ ਨਾਲ ਸਨਮਾਨ ਕੀਤਾ ਜਾ ਰਿਹਾ। ਮੇਰੀ ਬੇਨਤੀ, ਸਨੀ ਨੂੰ ਆਪਣਾ ਸਨਮਾਨ ਲੈ ਲਵੇ। ਸਨੀ ਪੱਡਾ, ਜੋਵੀ ਪੱਡਾ, ਜੱਗਾ ਅਟਵਾਲ, ਦੁੱਲੇ। ਲਓ ਜੀ, ਮੈਚ ਸ਼ੁਰੂ ਹੋ ਗਿਆ ਮੇਰੇ ਵੀਰ, ਬਾਕੀ ਮਾਣ ਕਰਾਂਗੇ। ਮੈਚ ਓਵਰ ਟੂ ਬੱਬੂ ਖੰਨਾ ਤੇ ਅਮਰੀਕ ਖੋਸਾ ਕੋਟਲਾ।
ਵੀਰ ਜੀ, ਗਰਾਊਂਡ ਕਲੀਅਰ ਕਰ ਦਈਏ ਮੇਰੇ ਵੀਰੋ, ਤੁਸੀਂ ਥੋੜਾ ਥੋੜਾ ਸਾਈਡ ਤੇ ਹਟ ਜਾਓ ਕਿਰਪਾ ਕਰਕੇ।
ਜੀਤ ਸਿੰਘ ਪੱਡਾ ਤੇ ਪ੍ਰਗਟ ਸਿੰਘ ਜੀ ਪੱਡਾ USA, ਉਹ ਸਨਮਾਨ ਚ ਲੈਣ ਜੀ।
ਬੇਨਤੀ ਹੈ ਵੀਰ ਜੀ। ਆਓ ਸਾਹਮਣੇ ਕਹਿੰਦੇ ਇਸ ਵੇਲੇ ਬਾਗੀ ਰੇਡ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ।
ਯੂਕੇ ਸਾਡੇ ਬਾਹਰ ਕਬੱਡੀ ਕਲੱਬ ਵੱਲੋਂ ਭਰਾ ਸਾਬੀ ਦਾ ਸਨਮਾਨ ਕੀਤਾ ਜਾ ਰਿਹਾ। ਹਾਂਜੀ, ਕੈਰੀ ਔਨ ਅਮਰੀਕ ਜੀ, please mic over to ground.
ਲਓ ਸਾਹਮਣੇ ਕਹਿੰਦੇ Sur Singh ਹੈ ਮੁੰਡੇ ਦਾ, ਆਓ ਦੁਨੀਆ ਇਹਨੂੰ ਅੰਬਾ ਅੰਬਾ ਕਹਿੰਦੀ ਹੈ। Sur Singh ਦੀ ਧਰਤੀ ਮਾਝੇ ਦੀ ਧਰਤੀ ਹੈ, ਬਾਬਾ ਬਿਧੀ ਚੰਦ ਦੀ ਧਰਤੀ ਹੈ। ਲਓ amba Sur Singh ਵਾਲਾ ਪਾ ਕਬੱਡੀ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਆ ਮੁੰਡੇ ਦਾ ਕਹਿੰਦੇ ਚੰਬਾ ਪਿੰਡ ਹੈ, ਬਾਪ ਨੂੰ ਕਹਿੰਦੇ ਪਿੰਡ ਦੀ ਸਰਪੰਚੀ ਮਿਲੀ ਹੋਈ ਹੈ। ਔਰ ਰੇਸ਼ਮ ਕਹਿੰਦੇ ਚੰਬੇ ਵਾਲਾ।
ਰੇਸ਼ਮ ਓਂਕਾਰ ਸਿੰਘ ਜੀ ਪੱਡਾ USA, ਮੇਰੀ ਬੇਨਤੀ ਸਨਮਾਨ ਤੇ ਲੈਣ ਜੀ, ਓਂਕਾਰ ਸਿੰਘ ਪੱਡਾ USA।
ਮਿੱਠੇ ਬਾਈ, ਕਿੰਨਾ ਕੁ ਟਾਈਮ ਲੱਗੂ ਹੋਰ?
ਬਸ ਬੱਬੂ, ਦੋ ਸਨਮਾਨ ਰਹਿ ਗਏ ਮੇਰਾ ਵੀ।
ਕੋਈ ਨਹੀਂ, ਫਿਰ ਕਰਾ ਲਓ, ਫਿਰ ਸਵਾਦ ਨਹੀਂ ਆਉਂਦਾ, ਇਧਰੋਂ ਤੁਸੀਂ, ਇਧਰੋਂ ਆਪਾਂ। ਕੋਈ ਗੱਲ ਨਹੀਂ ਮਿੱਠੇ ਬਾਈ, ਲਾ ਲਓ 2 ਮਿੰਟ ਹੋਰ, ਖਿੱਚ ਦੋ, ਖਿੱਚ ਦੋ ਕੰਮ।
ਆਓ ਉਧਰ ਸਨਮਾਨ ਤੇ ਇਧਰ ਬੱਲੇ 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 ਬੱਲੇ। ਆਓ ਕਲਸੀਆਂ, ਕਲਸੀਆਂ, ਕਲਸੀਆਂ। ਉਹ ਲੁਧਿਆਣਾ ਮੰਡੀ ਅਹਿਮਦਗੜ੍ਹ ਦਾ ਇਲਾਕਾ, ਇੰਦਰਜੀਤ ਨੇ ਟਰਾਈ ਕੀਤੀ ਹੈ।
ਕਹਿੰਦੇ ਅੰਮ੍ਰਿਤਸਰੀਆ ਭੱਜ ਗਿਆ, ਦੀਪ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਹਾਂ, ਕਹਿੰਦੇ ਹਰਿਆਣੇ ਤੋਂ ਸੱਦਿਆ ਮੁੰਡਿਆਂ ਨੇ ਕਿ ਮੈਂ ਹਰਿਆਣੇ ਕਾ ਜਾਟ ਪਿਆਰ ਕੀ ਹਾਮੀ ਭਰ ਲੂੰਗਾ।
ਆਓ ਤਾਊ ਤੀਨ ਪਾਂਚ ਮਤ ਕਰਿਓ, ਗੋਡੇ ਨੀਚੇ ਧਰ ਲੂੰਗਾ। ਆਓ ਸਾਹਮਣੇ ਕਹਿੰਦੇ ਰਿੰਕੂ ਖਰੇਟੀ ਵਾਲਾ, ਇਹ ਪੱਕੇ ਤੌਰ ਤੇ ਜੀਂਦ ਦੇ ਵਿੱਚ ਰਹਿੰਦਾ, ਹਰਿਆਣੇ ਤੋਂ ਚੱਲ ਕੇ ਆਇਆ। ਉਹ ਬੱਲੇ ਬੱਲੇ ਹੋ ਰਹੀ ਹੈ ਅੱਜ ਖੀਰਾਂ ਵਾਲੀ, ਉਹ ਪਿੰਡ 'ਚ ਮੇਲਾ ਚੱਲਦਾ ਅੱਜ ਖੀਰਾਂ ਵਾਲੀ, ਉਹ ਪਿੰਡ 'ਚ ਮੇਲਾ ਚੱਲਦਾ। ਭੂਰੀ ਵੀ
ਗੱਲ ਛੰਨਾ ਦੀ ਧਰਤੀ ਦਾ ਅਗਲੀ ਕਬੱਡੀ ਪਾਉਣ ਦੇ ਲਈ ਮੁੰਡਾ ਕਹਿੰਦੇ ਬਰਨਾਲੇ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ। ਇਹ ਹਰਜੀਤ ਸਿੰਘ ਪੱਟੂ ਦਾ ਵੀਰ ਆਏ। ਉਹ ਮੁੰਡੇ ਚਿੱਟੀਆਂ ਨਿੱਕਰਾਂ ਵਾਲੇ ਕਹਿੰਦੇ ਤਿਆਰ ਬਰ ਤਿਆਰ ਨੇ, ਇੰਦਰਜੀਤ ਵਰਗੇ। ਉਹ ਸਾਹਮਣੇ ਕਹਿੰਦੇ ਗੱਭਰੂ ਕਰਦਾ ਅੰਗਰੇਜ਼।
ਪਲੀਜ਼ ਭਰਾ ਬਣ ਕੇ ਥੋੜਾ ਪਿੱਛੇ ਹੋ ਜਾ, ਇੱਧਰ ਹੋ ਜਾ ਮੇਰਾ ਵੀਰ। ਲਓ ਸਾਹਮਣੇ ਕਹਿੰਦੇ ਭੂਰੀ ਵਾਪਸ ਆ ਗਿਆ। ਅਗਲੀ ਕਬੱਡੀ ਕਹਿੰਦੇ ਧਨੌਲੇ ਪਿੰਡ ਦੇ ਕਾਲੇ ਨੇ ਪਾਉਣੀ ਹੈ ਮੇਰੇ ਮਿੱਤਰੋ। ਇਹ ਆ ਸੰਧੂ ਪਰਿਵਾਰ ਦਾ, ਇਹ ਆ ਸੁਖਜਿੰਦਰ ਸਿੰਘ ਕਾਲਾ ਕਹਿੰਦੇ ਧਨੌਲੇ ਪਿੰਡ ਵਾਲਾ ਭਿੰਦੇ ਦਾ ਵੀਰ, ਜਿਹੜਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਗੁੰਦਵਾ ਸਰੀਰ ਮੁੱਛ ਫੁੱਟ ਗੱਭਰੂ ਪਾ ਪਾ ਕੇ ਰੇਡਾਂ ਲੈਂਦਾ ਮੇਲਾ।
ਆਓ ਲੈਂਦਾ ਮੇਲਾ ਲੁੱਟ ਗੱਭਰੂ। ਆਓ ਸਾਹਮਣੇ ਕਹਿੰਦੇ ਕਾਲਾ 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 ਕਾਲਾ, ਉਹ ਬੱਲੇ ਬੱਲੇ ਕਰਵਾਦੀ। ਉਹ ਭਗਵਾਨ ਪੁਰੀਏ ਨੇ ਕਹਿੰਦੇ ਉਹ ਧਨੌਲੇ ਵਾਲਾ ਖੀਰਾਂ ਵਿੱਚ ਸਿੱਟ ਲਿਆ, ਉਹ ਧਨੌਲੇ ਵਾਲਾ ਖੀਰਾਂ ਵਿੱਚ ਸਿੱਟ ਲਿਆ। ਉਹ ਚਿੱਟੀ ਵਾਲੇ ਦੇ ਚਰਚੇ ਦੁਨੀਆ 'ਚ ਹੁੰਦੇ ਆ। ਲਓ ਰੇਡ ਕਹਿੰਦੇ ਭੂਰੀ ਦੀ,
ਉਹ ਕਬੱਡੀ ਕਹਿੰਦੇ ਭੂਰੀ ਦੀ ਪੈ ਰਹੀ ਹੈ ਮੇਰੇ ਮਿੱਤਰੋ। ਲੈ ਵੀ ਸ਼ਕਰਪੁਰੀਆ ਤਿਆਰੀ ਫੜਦਾ ਹੈ। ਉਹ ਕਹਿੰਦੇ ਤਿਆਰ ਨੇ। ਹਾਂ ਅਮਨ ਸੁਨਿਆਰਾ ਹੈ ਕਹਿੰਦੇ ਤਲਵੰਡੀ ਵਾਲਾ। ਉਹ ਅਮਨ ਸੁਨਿਆਰੇ ਦੇ ਚਾਚਾ ਜੀ ਵੀ ਆਏ ਹੋਇਆ ਹੈ। ਇਹ ਨਿਊਜ਼ੀਲੈਂਡ ਦੀਆਂ ਸਿੱਖ ਗੇਮਾਂ ਦਾ ਕਹਿੰਦੇ ਬੈਸਟ ਜਾਫੀ ਹੈ ਮੇਰੇ ਮਿੱਤਰੋ। ਉਹ ਸਾਹਮਣੇ ਭੂਰੀ ਪੰਡਾ ਇਸ ਵੇਲੇ ਜੰਡੀਆਂ ਵਾਲੇ ਜੱਗੇ ਦੀ ਟੀਮ ਦੇ ਲਈ, ਭਗਵਾਨਪੁਰੀਏ ਮਨੂ ਦੀ ਟੀਮ ਦੇ ਲਈ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ। ਆਹ ਮੁੰਡੇ ਦਾ ਕਹਿੰਦੇ ਛਪਾਰ ਪੈਂਦਾ।
ਆਓ ਦੁਨੀਆ ਨੂੰ ਨਾਟ ਝੋਟ ਕਹਿੰਦੀ ਹੈ। ਆਓ ਜੰਡੀਆਂ ਵਾਲਾ ਕਹਿੰਦੇ ਜੱਗਾ ਆਇਆ ਹੋਇਆ, ਅੱਜ ਜੰਡੀਆਂ ਵਾਲਾ ਜੱਗਾ ਆਇਆ ਹੋਇਆ। ਬੱਤੀਆਂ ਔਖੇ ਆ ਉਹਨਾਂ ਦਾ ਮਲਾਜੇ ਪੂਰੇ। ਇਹ ਕਹਿੰਦੇ ਉਹਨਾਂ ਦੀ ਟੀਮ ਖੇਡਦੀ ਆ ਕਿ ਦਰਾਂ ਵਿੱਚ ਰਹਿੰਦੀਆਂ ਨੇ ਰੈੱਡ ਬੱਤੀਆਂ, ਔਖੇ ਆ ਉਹਨਾਂ ਨਾਲ ਮਲਾਜੇ ਪੂਰੇ। ਇੱਧਰ ਕਹਿੰਦੇ ਲੋਪੋਕੇ ਵਾਲਾ ਕਬੱਡੀ ਪਾ ਰਿਹਾ, ਇੱਕ ਪਾਸੇ ਫਰਿਆਦ ਆ, ਇੱਧਰ ਕਹਿੰਦੇ ਇੰਦਰਜੀਤ ਆ। ਲੋਕਾਂ ਨੇ ਕਹਿਣਾ ਅਮਰੀਕ ਦੀ ਕਲਸੀਆਂ ਕਲਸੀਆਂ ਲਾਈ ਆ ਤੇ ਕਲਸੀਆਂ ਕਹਿੰਦੇ ਟੱਕਾ ਨਹੀਂ ਤੋੜਿਆ। ਉਹ ਲੋਕਾਂ ਦੇ ਬੰਦ ਕਰਨੇ ਪੈਣੇ ਇੰਦਰਜੀਤ, ਲੋਕਾਂ ਦੇ ਮੂੰਹ ਬੰਦ ਕਰਨੇ ਪੈਣੇ। ਔਰ ਰੇਡ ਪੈ ਗਈ ਥੱਲੇ ਵਾਲਿਆ।
ਕਹਿੰਦੇ ਸ਼ਾਦੀ ਦੀ ਕਬੱਡੀ ਪੈ ਰਹੀ ਆ, ਕੱਲ ਮੁੰਡੇ ਨੇ ਬਸ਼ੇਰਾ ਜਿੱਤਿਆ ਖਾਨਪੁਰ ਦੇ ਮੇਲੇ ਤੋਂ। ਉਹ ਕਹਿੰਦੇ ਸ਼ਾਦੀ ਦੀ ਕਬੱਡੀ ਪੈ ਰਹੀ ਆ, ਲੈ ਵੀ ਸੰਧੂ ਤਿਆਰੀ ਫੜਦਾ ਨੌਜਵਾਨਾਂ। ਉਹ ਕਹਿੰਦੇ ਚਾਰ ਨੇ ਆ ਸੋਨਾ ਇਹ ਬਾਂਦਰ ਡੋਰ ਵਾਲਾ। ਉਹ ਬਾਂਦਰ ਡੋਰ ਦੀ ਧਰਤੀ ਦਾ ਸੋਨਾ ਜਿਹਨੇ ਕਿ ਮੋਟਰ ਮਿੱਤਰਾਂ ਦੀ ਚੱਲ ਬਰਨਾਲੇ ਚੱਲੀ।
ਉਹ ਮੋਟਰ ਮਿੱਤਰਾਂ ਦੀ ਚੱਲ ਬਰਨਾਲੇ ਚੱਲੀ ਹੈ। ਮੋਟਰ ਮਿੱਤਰਾਂ ਦੀ ਜੇ 19 21 ਹੋ ਗਈ, ਉਹ ਮੋਟਰ ਬਾਹਲੀ ਔਖੀ ਪਹੁੰਚੂ ਬਰਨਾਲੇ। ਉਹ ਜੇ 19 21 ਹੋ ਗਈ, ਉਹ ਬਰਸਾਲਪੁਰੀਆ।
ਆਓ ਵੱਡੀ ਕਹਿੰਦੇ ਬਾਗੀ ਪਾਉਣ ਦੇ ਲਈ ਵਧਿਆ ਹੋਇਆ ਕੌਡੀ ਦਾ ਵੱਡਾ ਮੱਲ ਕਹਿੰਦੇ ਦਿਲਬਾਗ ਬਾਗੀ ਇਸ ਵੇਲੇ ਉਹ ਸਾਹਮਣੇ ਕਬੱਡੀ ਪਾ ਰਿਹਾ ਹੈ। ਨਵੀਂ ਚਿੱਟੀ ਵਾਲਿਆ ਫੜੋ ਤਿਆਰੀ। ਔਲਖਾਂ ਵਾਲਾ ਕਹਿੰਦੇ ਅੰਮ੍ਰਿਤ ਵੀ ਆਇਆ ਹੋਇਆ। ਪਰਲੀ ਕੰਨੀ ਦੇ ਉੱਪਰ ਕਹਿੰਦੇ ਲਹਾਰੇ ਦੇ ਕੱਪ ਦਾ ਬੈਸਟ ਜਾਫੀ ਹੈ ਸ਼ਰਮਾ ਡੱਗੋ ਰਮਾਣੇ ਵਾਲਾ। ਹਾਂ ਕਹਿੰਦੇ ਔਲਖਾਂ ਵਾਲਾ ਅੰਮ੍ਰਿਤ ਹੈ ਮੇਰੇ ਮਿੱਤਰੋ। ਉਹ ਮੁੰਡਾ ਕਹਿੰਦੇ ਮਾਝੇ ਵਾਲਾ ਕਰਦਾ ਟਰਾਈ, ਪਰ ਬਾਗੀ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ।
ਆਓ ਦੁਨੀਆ ਨੂੰ ਅੰਬਾ ਕਹਿੰਦੀ, ਅੰਬਾ ਕਹਿੰਦੀ ਹੈ। ਆਓ ਕਹਿੰਦੇ ਦੁਨੀਆ ਇਹਨੂੰ ਅੰਬਾ ਕਹਿੰਦੀ ਹੈ। ਇਹਦਾ Sur Singh ਪਿੰਡ ਹੈ, ਉਹ amba Sur Singh ਵਾਲਾ ਰੇਡ ਪਾਉਣ ਦੇ ਲਈ ਵਾਧਾ ਹੋਇਆ। ਉਹ ਚੱਕ ਦੇ ਵਿੱਚੋਂ ਕਹਿੰਦੇ ਇੱਕ ਨੇ ਟਰਾਈ ਕੀਤੀ ਆ, ਉਹ ਕਹਿੰਦੇ ਵੱਡਾ ਨਾਂ ਜੀਤੇ ਦਾ, ਦੇ ਕਿਨਾਰੇ ਤੇ ਪਿੰਡ ਆ। ਉਹ ਕਹਿੰਦੇ ਚੰਬੇ ਵਾਲਾ ਰੇਸ਼ਮ, ਮਾਝੇ ਦੀ ਧਰਤੀ, ਜ਼ਿਲ੍ਹਾ ਤਰਨ ਤਾਰਨ ਮੇਰੇ ਮਿੱਤਰੋ, ਇਹ ਚੋਹਲਾ ਸਾਹਿਬ ਦੇ ਇਲਾਕੇ ਦਾ। ਤੇ ਦੂਜੇ ਪਾਸੇ ਆ ਮੁੰਡਾ ਕਹਿੰਦੇ ਆਰ ਨਿੱਤ ਦੇ ਪਿੰਡਾਂ ਦਾ, ਇਹਦਾ ਕਹਿੰਦੇ ਧਰਮਪੁਰੇ ਦੇ ਕੋਲੇ ਹਾਕਮ ਵਾਲਾ ਪਿੰਡ ਹੈ, ਇਹਦਾ ਹਾਕਮ ਵਾਲਾ ਪਿੰਡ ਹੈ। ਔਰ ਰੇਸ਼ਮ ਨੂੰ ਚੱਕਣ ਨੂੰ ਫਿਰਦੇ ਪਰ ਆਏ ਕਿਵੇਂ? ਉਹ ਗੱਲ ਕਹਿੰਦੇ ਆਰ ਨਿੱਤ ਨੇ ਕੀਤੀ ਹੈ। ਲਓ ਰੇਡ ਭੂਰੀ ਦੀ ਤੇ ਬੋਲ ਵੀਰ ਦੇ।
ਕਬੱਡੀ ਕਹਿੰਦੇ ਭੂਰੀ ਦੀ ਪੈ ਰਹੀ ਹੈ ਮੇਰੇ ਮਿੱਤਰੋ, ਫਤਿਹਗੜ੍ਹ ਛੰਨਾ ਵਾਲਾ ਪੱਟੂ ਦਾ ਵੀਰ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਹਿੰਦੇ ਚਾਰ ਨੇ ਚਾਰੇ ਐਨ ਤਿਆਰ ਬਰ ਤਿਆਰ ਨੇ। ਆਹ ਜਾਫੀ ਦਾ ਕਹਿੰਦੇ ਸਿੱਕਾ ਚੱਲਦਾ, ਆਹ ਜਾਫੀ ਦਾ ਅੱਜ ਦੇ ਟਾਈਮ 'ਚ ਸਿੱਕਾ ਚੱਲਦਾ। ਇਹ fariyad Ali ਹੈ ਮੇਰੇ ਮਿੱਤਰੋ, fariyad Ali ਤਕੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਇਧਰ ਗੱਗੀ ਦੇ ਉੱਪਰ ਜ਼ਿੰਮੇਵਾਰੀ ਵੱਡੀ ਹੈ ਮੇਲੇ ਦੇ। ਹੀਰਾ ਵਾਲੀਆ ਕਹਿੰਦੇ ਸਾਡਾ ਵੀਰ ਅਮਨ ਜੀ ਦੀ ਯਾਰੀ ਹੈ ਸਈਆ ਵਾਲੇ ਚਮਕੀਲੇ ਦੇ ਨਾਲ। ਉਹ ਸਾਹਮਣੇ ਕਹਿੰਦੇ ਰਿੰਕੂ ਖਰੱਟੀ ਇਸ ਵੇਲੇ ਕਬੱਡੀ।
ਔਰ ਰਿੰਕੂ ਖਰੇਟੀ ਸੱਦ ਲਿਆ, ਰਿੰਕੂ ਖਰੇਟੀ ਸੱਦ ਲਿਆ। ਅੱਜ ਖੀਰਾਂ ਵਾਲੀ ਦੀ ਕਬੱਡੀ ਦੀ ਕਰੀਮ ਆਈ ਹੈ, ਉਹ ਕਰੀਮ ਆਈ ਹੈ। ਉਹ ਖੀਰਾਂ ਵਾਲੀ ਚ ਸਾਰੇ ਹੀ ਸੱਦੇ ਆ, ਉਹ ਸਾਰੇ ਹੀ ਸੱਦੇ ਆ। ਇਹ ਨੀਤਾ ਨੂੰ ਮੁਰਾਦਾਂ ਮੁਰਾਦਾਂ ਝੋਟਿਆ, ਇਹ ਨੀਤਾ ਨੂੰ ਮੁਰਾਦਾਂ ਮਿਲੀਆਂ। ਉਹ ਕਬੱਡੀ ਵਾਲੇ ਮੁੰਡਿਆਂ ਨੇ ਪਿੰਡ ਦੇ ਮੁੰਡਿਆਂ ਨੇ ਮਿਲ ਕੇ ਮਿਹਨਤ ਕੀਤੀ ਆ। ਉਹ ਕਬੱਡੀ ਦੀ ਕਰੀਮ ਖੇਡ ਰਹੀ ਹੈ। ਇਹ ਤੂੰ ਪਰੇ ਕੁਝ ਨਹੀਂ, ਉਹ ਤਾਰਿਆਂ ਤੋਂ ਪਰੇ ਕੁਝ ਨਹੀਂ। ਅੱਜ ਸਾਰੇ ਹੀ ਸੱਦ ਲਏ ਅੱਜ।
ਉਹ ਅੱਜ ਸਾਰੇ ਹੀ ਸੱਦ ਲਏ, ਅੱਜ ਸਾਰੇ ਹੀ ਸੱਦ ਲਏ। ਐਨ ਕਹਿੰਦੇ ਅੱਜ ਸਾਰੇ ਕਿਸੇ ਗੱਲ ਨੂੰ ਆਏ ਆ।
ਲਓ ਸਹੀ ਹੁੰਦੀ ਹੈ। ਅਗਲੀ ਰੇਡ ਦੇਖਾਂਗੇ, ਨਾੜ ਝੋਟ ਆ ਗਿਆ।
ਉਹ ਨਾੜ ਝੋਟ ਆ ਗਿਆ, ਲੁਧਿਆਣੇ ਵਾਲਾ, ਛਪਾਰ ਵਾਲਾ। ਜਿਹੜੇ ਕਹਿੰਦੇ ਮੇਲੇ ਦੀਆਂ ਗੱਲਾਂ ਹੁੰਦੀਆਂ ਵੀ ਚੱਲ ਚੱਲ ਨਹੀਂ ਦਲੀਪੋ, ਮੇਲਾ ਲੱਗਿਆ ਛਪਾਰ ਦਾ। ਉਹ ਮਿੰਨੀ ਵਾਲਾ ਭਾਈ ਤੈਨੂੰ ਬਾਜਾਂ ਪਿਆ ਮਾਰਦਾ। ਇਹ ਨਾੜ ਝੋਟਾ ਕਹਿੰਦੇ ਛਪਾਰ ਦੀ ਧਰਤੀ ਦਾ।
ਜਿਹਨੇ ਟਰਾਈ ਕੀਤੀ ਉਹਦਾ ਵਾਂਦਰ ਰੋਡ ਪਿੰਡ ਹੈ। ਇਹ ਨੀਰੂ ਬਾਜਵਾ ਦੇ ਪਿੰਡ ਦਾ, ਪੰਜਾਬੀ ਫਿਲਮਾਂ ਦੀ ਗੱਲ ਚੱਲੀ ਹੈ, ਨੀਰੂ ਬਾਜਵਾ ਦੇ ਪਿੰਡ ਦਾ ਮੁੰਡਾ ਸੋਨਾ, ਪਰ ਨਹੀਂ ਆਪਾਂ ਕਬੱਡੀ ਉੱਤੇ ਰੱਖਣੀ ਹੈ। ਨੀਰੂ ਬਾਜਵਾ ਸੋਨੇ ਦੇ ਪਿੰਡ ਦੀ ਹੈ। ਆਓ ਸਾਹਮਣੇ ਦੇਖਾਂਗੇ, ਉਹ ਬੱਲੇ ਬੱਲੇ, ਉਹ ਨਹੀਂ ਉਹ ਰੀਸੋ, ਉਹ ਵੱਖਰਾ ਸਵਾਦ, ਉਹ ਕਬੱਡੀ, ਉਹ ਹਾਏ ਮੇਰੇ ਰੱਬਾ, ਉਹ ਖੀਰਾਂ ਵਾਲੀ, ਉਹ ਵੱਡਾ ਮੇਲਾ, ਉਹ ਫੜਿਆ ਵੀ ਕੁਝ ਨਹੀਂ, ਛੱਡਿਆ ਵੀ ਕੁਝ ਨਹੀਂ। ਉਹ ਕਮਾਲ ਕਰ
ਮੇਰੇ ਮਿੱਤਰੋ। ਲਓ ਸ਼ਾਜੀ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲੈ ਵੀ ਸ਼ਰਨਿਆ ਖੜ ਕੇ ਗੱਲ ਨਹੀਂ ਬਣਨੀ। ਉਹ ਡੱਗੋ ਵਾਲਾ ਕਹਿੰਦਾ ਵੀ ਕਹਿਣ ਦੀ ਕਿਹੜੀ ਗੱਲ ਹੈ, ਉਹ ਖੰਨੇ ਵਾਲੇ ਏਡੀ ਕਿਹੜੀ ਗੱਲ ਹੈ, ਆਪਣੇ ਕੋਲੇ ਹਰ ਹਰ ਮਸਲੇ ਦਾ ਹੱਲ ਹੈ। ਆਹ ਸ਼ਰਨਾ ਇਹ ਕਹਿੰਦੇ ਡੱਗੋ ਰਮਾਣੇ ਵਾਲਾ, ਜਿਹਨੇ ਲਹਾਰੇ ਦੇ ਕੱਪ ਤੋਂ ਨਵਾਂ ਸਵਰਾਜ ਟਰੈਕਟਰ ਜਿੱਤਿਆ। ਅਗਲੀ ਕਬੱਡੀ ਕਹਿੰਦੇ ਜੁਗਰਾਜ ਦੀ ਪੈ ਰਹੀ ਹੈ।
ਆਓ ਜੁਗਰਾਜ, ਬੱਬੂ ਨੇ ਪੱਕਾ ਨਾਂ ਲਿਆ। ਉਹ ਜੁਗਰਾਜ ਸਿੰਘ ਹੈ, ਉਹ ਦੁਨੀਆ ਭੀਮ ਭੀਮ ਭੀਮ, ਉਹ ਦੁਨੀਆ ਭੀਮ ਕਹਿੰਦੀ ਆ। ਉਹ ਖੀਰਾਂ ਵਾਲੀ ਚ ਭੰਗੜੇ ਪਾ ਗਏ, ਉਹ ਜੱਗ ਨੱਚ ਉੱਠਿਆ। ਉਹ ਖੀਰਾਂ ਵਾਲੀ ਚ ਕਹਿੰਦੇ ਅੱਜ ਅੱਗ ਨੱਚ ਉੱਠਿਆ। ਮੇਜਰ ਸਿੰਘ ਬਰਾੜ ਦੀ ਟੀਮ ਵੱਲੋਂ ਇਹ ਮੁੰਡੇ ਨੇ ਕਹਿੰਦੇ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਉਹ ਚੋਟੀ ਦੇ ਰੇਡਰਾਂ 'ਚ ਨਾਮ ਹੈ ਇਹ ਕਹਿੰਦੇ ਪਰਮਜੀਤ ਪੁਰੀਆ, ਤੇ ਦੂਜੇ ਪਾਸੇ ਇਹ ਕਹਿੰਦੇ ਆਰਨੇਤ ਦੇ ਪਿੰਡਾਂ ਦਾ ਇਹਦਾ ਹਾਕਮ ਵਾਲਾ ਪਿੰਡ ਹੈ। ਇਹ ਕਹਿੰਦੇ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਚੱਲ ਕੇ ਆਇਆ, ਮਾਨਸਾ ਜ਼ਿਲ੍ਹੇ ਦੇ ਵਿੱਚੋਂ ਚੱਲ ਕੇ ਆਇਆ। ਅਗਲੀ ਰੇਡ ਅੰਬੇ ਦੀ।
ਉਹ amba Sur Singh ਜਾਂ ਮਾਝੇ ਵਾਲਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਐਨ ਕਹਿੰਦੇ ਵੱਡਾ ਇਕੱਠ ਹੈ ਖੀਰਾਂ ਵਾਲੀ ਦੇ ਵਿੱਚ, ਚਾਰ ਚਫੇਰਾ ਕਹਿੰਦੇ ਭਰਿਆ ਪਿਆ ਏ। ਉਹ ਸਾਹਮਣੇ ਕਹਿੰਦੇ ਟੱਕਰ, ਇਸ ਵੇਲੇ ਕਾਲਕਰ ਸਾਹਿਬ ਇਸ਼ਾਰਾ ਕਰਦੇ ਆ ਵੀ ਆਹ ਨੰਬਰ Sur Singh ਜਾਂ ਅੰਬਾ ਜ਼ੋਰ ਦਾ ਹੋਇਆ ਵੱਲੋਂ ਕਬੱਡੀ ਦੇ ਸਪੋਰਟਰਾਂ ਵੱਲੋਂ ਕਹਿੰਦੇ ਕੀ ਪਿਆ। ਲਓ ਕਬੱਡੀ ਕਹਿੰਦੇ ਰੇਸ਼ਮ ਦੀ ਪੈ ਰਹੀ ਹੈ ਮੇਰੇ ਮਿੱਤਰੋ। ਲਓ ਸਾਹਮਣੇ ਕਬੱਡੀ ਦੇ ਪੈਰ, ਉਹ ਅਮਰਤ ਕਹਿੰਦੇ ਕਰਦਾ ਟਰਾਈ, ਪਰ ਮੁੰਡਾ ਮਾਝੇ ਵਾਲਾ ਤਕੜਾ ਨੰਬਰ ਜੋੜਦਾ ਆਪਣੀ ਟੀਮ ਦੇ ਲਈ। ਚੰਨਾ ਵਾਲੇ ਭੂਰੀ ਨੂੰ ਜੰਡੀਆਂ ਵਾਲੇ ਨੇ ਕੁਝ ਕਹਿ ਕੇ ਭੇਜਿਆ।
ਆਹ ਕਹਿ ਕੇ ਭੇਜਿਆ, ਕਹਿਣਾ ਕੀ ਇਹੀ ਦੱਸਿਆ ਵਾਟ ਵਾਲਾ ਡੂੰਗੀ ਜੀ, ਉਹ ਬੜੀ ਦੂਰ ਤੋਂ ਚੱਲ ਕੇ ਆਏ ਆ। ਕਹਿਣਾ ਕੀ ਇਹੀ ਆਖਿਆ ਵੀ ਵਾਟ ਡੂੰਗੀ ਐ, ਇੱਕ ਮੀਂਹ ਪੈ ਗਿਆ ਉਹ ਚੱਕੜ ਜਾਵੇ, ਉਹ ਬੱਲੇ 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 ਨਹੀਂ ਰੀਸ, ਕਿਉਂਕਿ ਮਸਲੇ ਅਣਖਾਂ ਦੇ ਬਣੇ ਹੋਏ ਆ। ਜੰਡੀਆਂ ਵਾਲਿਆ ਅਣਖਾਂ ਡਾਊਨਲੋਡ ਨਹੀਂ ਹੁੰਦੀਆਂ, ਇਹ ਖੂਨ 'ਚ ਹੀ ਹੁੰਦੀਆਂ, ਇਹ ਡਾਊਨਲੋਡ ਨਹੀਂ ਹੁੰਦੀਆਂ, ਇਹ ਖੂਨ 'ਚ ਹੀ ਹੁੰਦੀਆਂ। ਔਰ ਰਿੰਕੂ ਖਰੇਟੀ ਹਰਿਆਣੇ ਵਾਲਾ ਕਬੱਡੀ ਪਾ ਰਿਹਾ।
ਲੋ ਰਿੰਕੂ ਖਰੇਟੀ ਹਰਿਆਣੇ ਵਾਲਾ ਕਹਿੰਦੇ ਕੈਨੇਡਾ ਕੱਪ ਦਾ ਬੈਸਟ ਰੇਡਰ ਹੈ ਮੇਰੇ ਮਿੱਤਰੋ। ਲੈ ਵੀ ਚਿੱਟੀ ਵਾਲਾ ਕਰਦਾ ਚੈੱਕ ਨੌਜਵਾਨ ਨੂੰ, ਉਹ ਕਹਿੰਦੇ ਜੱਗੇ ਵਰਗੇ ਨਾਲ ਕਹਿੰਦੇ ਸੋਨੇ ਵਰਗੇ ਤਿਆਰ ਨੇ। ਆਹ ਸੋਨਾ ਹੈ ਕਹਿੰਦੇ ਬਾਂਦਰ ਡੋੜ ਵਾਲਾ, ਇਹਦੇ ਕੱਦ ਤੇ ਨਾ ਜਾਓ, ਇਹ ਜਿੰਨਾ ਨਿੱਕਾ ਉਹਨਾਂ ਤਿੱਖਾ ਜਾਫੀ ਆ ਬਾਂਦਰ ਡੋੜ ਦਾ ਸੋਨਾ, ਪਰ ਹਰਿਆਣੇ ਵਾਲਾ ਇੱਕ ਤਕੜਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਪਾਉਣ ਦੇ
ਉਹਨੇ ਕਹਿਣਾ ਭਗਵਾਨਪੁਰੀਏ ਘਰੇ ਆ ਕੇ ਹਰਾ ਗਏ ਆ, ਭਗਵਾਨਪੁਰੀਏ ਘਰੇ ਆ ਕੇ ਹਰਾ ਗਏ ਆ। ਤੇ ਜੇ ਭਗਵਾਨਪੁਰ ਹਰ ਗਈ, ਲੋਕਾਂ ਨੇ ਕਹਿਣਾ ਉਹਨਾਂ ਨੇ ਉਹ ਘਰੇ ਸੱਦ ਕੇ ਕੁੱਟੇ ਆ, ਲੋਕਾਂ ਦੇ ਕਿਹੜਾ ਮੂੰਹ ਫੜ ਲੈਣੇ ਆ। ਉਹ ਸਾਹਮਣੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ,
ਉਹ ਕਬੱਡੀ ਕਹਿੰਦੇ ਨਾਟ ਝੋਟ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹਦਾ ਛਪਾਰ ਪਿੰਡ ਹੈ, ਕੁਲਵੀਰਾ ਕਹਿੰਦੇ ਪੱਕੇ ਤੌਰ ਤੇ ਕੈਨੇਡਾ ਵਸ ਗਿਆ, ਉਸੇ ਪਿੰਡ ਦਾ ਕਹਿੰਦੇ ਨਾਟ ਕਬੱਡੀ ਪਾਉਂਦਾ ਹੋਇਆ ਹੈ। ਉਹ ਕਹਿੰਦੇ ਜੰਡੀਆਂ ਵਾਲੇ ਜੱਗੇ ਦੀ ਟੀਮ ਦਾ, ਉਹ ਕਹਿੰਦੇ ਅਮਰਤ ਕਰਦਾ ਟਰਾਈ ਮੇਰੇ ਮਿੱਤਰੋ। ਔਲਖਾਂ ਵਾਲੇ ਦਾ ਵੀ ਸਿੱਕਾ ਚੱਲਦਾ, ਔਲਖਾਂ ਵਾਲੇ ਦਾ ਵੀ ਸਿੱਕਾ ਚੱਲਦਾ। ਅਮਰਤ ਕਮਾਲ ਕਰਦਾ ਸਾਡਾ। ਉਹ ਕਹਿੰਦਾ ਵੀ ਕਲਸੀਆਂ ਵਾਲੇ ਇੰਦਰ ਜੀ ਦੇ ਦੋ ਜੱਫਿਆਂ ਦੇ ਉੱਪਰ ਤੱਗੜ ਬਾਈ 2100 2100 ਦਿੱਤਾ ਜਾਵੇਗਾ ਕਾਰ ਪੱਡੇ ਦੇ ਵੱਲੋਂ। ਆ ਅਰਸ਼ਾ ਕਹਿੰਦੇ ਬਰਸਾਲਪੁਰ ਵਾਲਾ, ਉਹ ਮੁੰਡਾ ਚੰਡੀਗੜੀਆ, ਦੂਜੇ ਪਾਸੇ ਕਹਿੰਦੇ ਮਾਝੇ ਵਾਲਾ, ਮਾਝੇ ਵਾਲਾ। ਉਹ ਕਹਿੰਦੇ ਟੱਕਰ ਐਨ ਹੰਦਿਆਂ ਦੇ ਲਾਗੇ ਤੇ ਅੰਬਾ ਕਹਿੰਦੇ ਧੱਕ ਕੇ ਲਿਆਇਆ ਮੁੰਡੇ ਨੂੰ। ਰੇਡ ਸ਼ਾਜੀ ਦੀ ਤੇ ਬੋਲ ਅਮਰੀਕ ਦੇ।
ਲਓ ਸ਼ਾਜੀ ਵੀ ਕਹਿੰਦੇ ਕਬੱਡੀ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ।
ਆਓ ਸਾਹਮਣੇ ਕਹਿੰਦੇ ਸ਼ਾਜੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਬਾਬਾ ਹਸਤਰਾ ਸਾਹਿਬ ਉਹਨਾਂ ਦੀ ਵੱਡੀ ਕਿਰਪਾ ਹੈ। ਉਹ ਟੀਮ ਕਹਿੰਦੇ ਚੋਟੀ ਦੀ ਬਣੀ ਹੋਈ ਹੈ। ਉਹ ਦੁਨੀਆ ਸ਼ਾਜੀ ਕਹਿੰਦੀ ਹੈ, ਪਰ ਦੂਜੇ ਪਤੰਦਰ ਨੂੰ ਲੋਕੀ ਜੱਗੂ ਕਹਿੰਦੇ ਆ। ਜੰਡੀਆਂ ਵਾਲਿਆ, ਉਹ ਜੱਗੂ ਜੱਗੂ ਹੋਈ ਪਈ ਆ ਦੁਨੀਆ 'ਚ।
ਉਹ ਕਹਿੰਦੇ ਜੱਗੂ ਜੱਗੂ ਹੋਈ ਪਈ ਆ ਦੁਨੀਆ 'ਚ, ਜੱਗੂ ਜੱਗੂ ਹੋਈ ਪਈ ਆ। ਇਹ ਐਵੇਂ ਨਹੀਂ ਹੁੰਦੀ ਧੂੜ ਵਾਲਿਆ, ਕਰਾਉਣੀ ਪੈਂਦੀ ਆ, ਜੱਗੂ ਜੱਗੂ ਕਰਾਉਣੀ ਪੈਂਦੀ ਆ। ਉਹ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਕਹਿੰਦੇ ਵਧਿਆ ਹੋਇਆ ਛੰਨਾ ਵਾਲਾ। ਹਾਂ, ਮੱਲੇ ਪਿੰਡ ਦਾ ਕਹਿੰਦੇ ਗੱਗੀ ਆ ਮੇਰੇ ਮਿੱਤਰੋ। ਉਹ ਮੁੰਡਾ ਕਹਿੰਦੇ ਲੁਧਿਆਣੇ ਵਾਲਾ, ਦੂਜੇ ਪਾਸੇ ਕਹਿੰਦੇ ਬਰਨਾਲੇ ਵਾਲਾ। ਲਓ ਕਹਿੰਦੇ ਪੱਟੂ ਦਾ ਵੀਰ ਗੁਰਦੀਪ ਸਿੰਘ ਭੂਰੀ ਨੰਬਰ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਕਹਿੰਦੇ ਬਾਗੀ ਦੀ ਪੈ ਰਹੀ ਹੈ।
ਉਹ ਬਾਗੀ ਦੀ ਕਬੱਡੀ ਪੈ ਗਈ ਹੈ। ਸੱਤੂ ਨੇ ਪੱਟ ਦੇ ਅੰਦਰਲੇ ਪਾਸੇ ਥਾਪੀ ਮਾਰੀ ਹੈ। ਆਓ ਬਾਗੀ, ਉਹ ਕਰਦੇ ਆ ਦੋ ਹੱਥ, ਬੜੀ ਦੂਰ ਦੂਰ ਤੋਂ ਪਲੇਅਰ ਸੱਦੇ ਆ। ਉਧਰ ਕਹਿੰਦੇ ਸ਼ਰਮਾ ਦੱਗਰਵਾੜਾ ਪਿੰਡ ਹੈ, ਫਰੀਦਕੋਟ ਜ਼ਿਲ੍ਹਾ। ਉਹ ਬੱਲੇ ਬੱਲੇ, ਉਹ ਬੱਲੇ, ਉਹ ਬਾਈ ਸਵਾਬ ਆ ਦੇ ਤਾੜੀ। ਉਹ ਮੇਲਾ ਬਣ ਗਿਆ, ਉਹ ਖੀਰਾਂ ਵਾਲੀ ਦਾ ਮੇਲਾ ਬਣ ਗਿਆ। ਉਹ ਮੁੰਡਿਆਂ ਨੇ ਭੰਗੜੇ ਦੇ ਜੱਫੇ, ਇੰਦਰਜੀਤ ਦੇ ਜੱਫੇ, ਓਂਕਾਰ ਪੱਡੇ ਹੋਣੀ, ਹਰਜੀਤ ਹੋਣੀ ਕਹਿੰਦੇ 5100 ਦੇ ਹੋਣਗੇ। ਉਹ ਵੱਡੇ ਪਿਆਰ ਦਿੱਤੇ ਜਾਣਗੇ। ਉਹ ਖੀਰਾਂ ਵਾਲੀ ਦਾ ਮੇਲਾ। ਉੱਪਰ ਕਹਿੰਦੇ ਇੰਦਰਜੀਤ ਨੇ, ਇੰਦਰਜੀਤ ਨੇ, ਇੰਦਰਜੀਤ ਨੇ, ਇੰਦਰਜੀਤ ਨੇ। ਹਾਏ ਰੱਬਾ, ਜੇ ਕਿਤੇ ਢੇਰੀਆਂ ਚਾਰ ਹੁੰਦੀਆਂ ਨੰਬਰ ਜਾਫੀਆਂ ਦਾ ਸੀਗਾ। ਨਹੀਂ ਉਰੀਸਾ ਬਾਹ ਗੱਭਰੂ ਹੈ, ਹੁੰਦਾ ਉਹ ਹੈ ਜੋ ਮਨਜ਼ੂਰ ਹੈ, ਜੋ ਰੂਲ ਨੇ, ਜੋ ਨਿਯਮ ਨੇ। ਆਓ ਕਬੱਡੀ,
ਉਹ ਕਬੱਡੀ ਕਹਿੰਦੇ ਹਰਿਆਣੇ ਵਾਲੇ ਦੀ ਪੈ ਰਹੀ ਹੈ ਮੇਰੇ ਮਿੱਤਰੋ। ਹਰਿਆਣੇ ਦੇ ਕਹਿੰਦੇ ਕਦੇ ਰਵੀ ਦੋਰੇ ਦਾ ਨਾਮ, ਕਦੇ ਕਹਿੰਦੇ ਬਿਨੀ ਖੱਤਰੀ ਦੇ ਚਰਚੇ। ਆਹ ਰਿੰਕੂ ਫਰਾਟੀ ਕਹਿੰਦੇ ਕਬੱਡੀ ਪਾ ਰਿਹਾ ਹੈ। ਉਹ ਸਾਹਮਣੇ ਕਹਿੰਦੇ ਮੁੰਡਾ ਮਾਨਸੇ ਵਾਲਾ ਕਿ ਆਰ ਨੇ ਤਕੱਲਾ ਨਾਂ ਨਹੀਂ ਚੱਲਣਾ, ਉਹ ਤੇਰੇ ਚੱਲਣੇ ਸਿੱਕੇ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦਬਦਾ ਕਿੱਥੇ ਆ, ਪਰ ਦਬਦਾ ਕਿੱਥੇ ਆ,
ਉਹ ਦੱਬਦਾ ਕਿੱਥੇ ਆ, ਉਹ ਦੱਬਦਾ ਕਿੱਥੇ ਆ। ਔਰ ਰੇਡ ਕੇ ਪੈ ਰਹੀ ਹੈ ਮੇਰੇ ਮਿੱਤਰੋ। ਔਰ ਨੰਬਰ ਕਹਿੰਦੇ ਰੇਡਰ ਦਾ ਹੈ, ਉਹ amba Sur Singh ਵਾਲਾ, ਮਾਝੇ ਦੀ ਧਰਤੀ ਆ, ਬਾਬਾ ਦੀਪ ਸਿੰਘ ਉਹਨਾਂ ਦੀ ਧਰਤੀ ਆ, ਸ਼ਹੀਦ ਭਾਈ ਤਾਰੂ ਸਿੰਘ ਦੀ ਧਰਤੀ ਆ। ਕਹਿੰਦੇ ਧਨੌਲਾ ਪਿੰਡ ਹੈ, ਇਹ ਜ਼ਿਲ੍ਹੇ ਬਰਨਾਲੇ ਦੇ ਵਿੱਚ ਚੱਲ ਕੇ ਆਇਆ। ਉਹ ਅਮਰਤ ਨੇ ਟਰਾਈ ਕੀਤੀ, ਅਮਰਤ ਦਾ ਪਿੰਡ ਔਲਖਾ, ਜ਼ਿਲ੍ਹਾ ਗੁਰਦਾਸਪੁਰ ਹੈ ਮੇਰੇ ਮਿੱਤਰੋ। ਉਧਰ ਮੈਚ ਵੀ ਕਹਿੰਦੇ ਮੁੱਕਣ ਤੇ ਨਹੀਂ ਆਉਂਦਾ, ਉਹ ਵੱਡਾ ਮੈਚ ਹੈ। ਉੱਧਰ ਕਹਿੰਦੇ ਭੂਰੀ ਕਬੱਡੀ ਪਾ ਰਿਹਾ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ।
ਉਹ ਕੌਣ ਠੱਲੇ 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 ਤੂਫਾਨਾਂ ਨੂੰ, ਉਹ ਸਾਗਰ ਵਿੱਚ ਨਾ ਪੈਂਦੇ ਕੁੱਜੇ, ਸਾਗਰ ਵਿੱਚ ਨਾ ਪੈਂਦੇ ਕੁੱਜੇ। ਉਹ ਸਾਹਮਣੇ ਕਹਿੰਦੇ ਸੁਲੇ ਤਲਵੰਡੀ ਵਾਲਾ, ਉਹ ਖੜਕਾ ਦੜਕਾ ਖੜਕਾ ਦੜਕਾ ਕਿ ਦੇਖ ਤੋੜ।
ਮਸਤਾਨੀ ਤੇਰੀ ਚੈਨ ਕਈਆਂ ਦਾ ਖੋ ਜੂ,
ਉਹ ਤੇਰੇ ਪਿੱਛੇ ਖੜਕਾ
ਖੜਕਾ ਦੜਕਾ ਹੋ ਜੂ, ਖੜਕਾ ਦੜਕਾ ਹੋ ਜੂ, ਤੇਰੇ ਪਿੱਛੇ ਖੜਕਾ ਦੜਕਾ ਹੋ ਜੂ।
ਨੰਬਰ ਤੋਂ ਲੈ ਗਿਆ ਪਰ ਰੈਡੀ ਜੋ ਬੁਲਬੁਲੇ ਫੁੱਲਣ ਲਾਤੇ ਉਹਨੇ। ਆਓ ਸਾਹਮਣੇ ਕਹਿੰਦੇ ਆਓ ਚੰਬੇ ਵਾਲੇ ਸਰਪੰਚਾਂ ਦਾ ਮੁੰਡਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਉਹ ਕਹਿੰਦੇ ਰੇਸ਼ਮ ਸਰਪੰਚਾਂ ਦਾ ਮੁੰਡਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਲੈ ਵੀ ਖਡੂਰ ਸਾਹਿਬ ਵਾਲਿਆ ਤਿਆਰੀ ਫੜਦਾ। ਉਹ ਸਾਹਮਣੇ ਕਹਿੰਦੇ ਇਸ ਵੇਲੇ ਉਹ ਕਹਿੰਦੇ ਮਾਨਸੇ ਵਾਲਾ, ਉਹ ਕਹਿੰਦੇ ਜੱਗੂ ਜੱਗੂ ਹੋਈ ਪਈ ਐ, ਉਹ ਜੰਡੀਆਂ ਵਾਲਿਆ ਜੱਗੂ ਜੱਗੂ ਹੋਈ ਪਈ ਐ। ਆ ਸਿੱਧੂ ਮੂਸੇ ਵਾਲੇ ਦੇ ਪਿੰਡਾਂ ਕੋਲੇ ਦਾ
ਓ ਭੰਗੜੇ ਪੈ ਗਏ। ਕਰ ਗੱਲ।
ਉਹ ਕਹਿੰਦੇ ਹਰਿਆਣੇ ਵਾਲਾ ਰਿੰਕੂ ਖਰੈਟੀ ਵਾਲਾ ਮੁੰਡਾ ਕਹਿੰਦੇ ਜੀਂਦ ਵਾਲਾ ਇਸ ਵੇਲੇ ਹਾਫ ਟਾਈਮ ਤੋਂ ਬਾਅਦ ਪਹਿਲੀ ਪਹਿਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਲੈ ਵੀ ਚਿੱਟੀ ਵਾਲਿਆ ਫੜੋ ਤਿਆਰੀ, ਦੁਨੀਆ ਨੂੰ ਦੱਸਣਾ ਪੈਣਾ ਵੀ ਅੱਜ ਜੱਗਾ ਵੀ ਆਇਆ ਹੋਇਆ। ਉਹ ਹਾਕਮ ਵਾਲੀਆ ਕਹਿੰਦੇ ਜੱਗੂ ਮੁੰਡਾ ਮਾਨਸੇ ਵਾਲਾ ਹੈ, ਪਰ ਹਰਿਆਣੇ ਵਾਲਾ ਕਹਿੰਦੇ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ।
ਉਹ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਉਹ ਦੁਨੀਆ ਨੂੰ ਭੀਮ ਕਹਿੰਦੀ ਐ। ਕੈਨੇਡਾ ਖੇਡ ਆਇਆ ਏ, ਨਿਊਜ਼ੀਲੈਂਡ ਦੇ ਵਿੱਚ ਕਹਿੰਦੇ ਤਕੜੀਆਂ ਕਬੱਡੀਆਂ ਪਾਈਆਂ। ਆਓ ਵਾਹਿਗੁਰੂ, ਆਓ ਨੰਬਰ ਕਹਿੰਦੇ ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ 16 ਹੋਣੀ ਆ। ਉਹ ਚਿੱਟੀ ਪਿੰਡ ਦੇ ਵਿੱਚ ਵੱਡਾ ਮੇਲਾ ਹੋਵੇਗਾ। ਆਹ ਮੇਲੇ ਦਾ ਦੁਨੀਆ ਨੂੰ ਇੰਤਜ਼ਾਰ ਸੀ, ਆਹ ਮੇਲੇ ਦਾ ਦੁਨੀਆ ਨੂੰ ਇੰਤਜ਼ਾਰ ਸੀ। ਉਹ ਚੋਟੀ ਦਾ ਮੇਲਾ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਕਹਿੰਦੇ ਅੰਬੇ ਦੀ ਪੈ ਰਹੀ ਹੈ।
ਉਹ ਅਗਲੀ ਕਬੱਡੀ ਕਹਿੰਦੇ ਅਮਰਤ amba Sur Singh ਦੀ ਧਰਤੀ ਦਾ ਪਾਉਣ ਦੇ ਲਈ ਵਧਿਆ ਹੋਇਆ। ਅੰਬਾ ਕਹਿੰਦੇ Sur Singh ਆ, Sur Singh ਪਿੰਡ ਭਲਵਾਨਾਂ ਦਾ ਪਿੰਡ ਹੈ। ਉਹ ਕਲਸੀਆਂ ਵਾਲਾ, ਕਲਸੀਆਂ ਵਾਲਾ, ਉਹ ਕਲਸੀਆਂ ਵਾਲੇ ਤੇ ਕਹਿੰਦੇ ਮੁੰਡੇ ਦਾ ਨਾਂ ਹੀ ਨਹੀਂ ਦੱਸਣ ਦਿੱਤਾ, ਪਰ ਅੰਬਾ ਕਹਿੰਦਾ ਹੱਥ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਉਹ ਮੱਲੀ ਸਾਹਿਬ ਦੇਖੋ ਅੱਜ ਅੰਬਾ ਐਨ ਸਿਰਾ ਕਰਾਈ ਆਉਂਦਾ। ਜੰਡੀਆਂ ਵਾਲੇ ਨੇ ਜੱਗੇ ਨੇ ਕਹਿੰਦੇ ਥਾਪੀ ਦਿੱਤੀ ਅੰਬੇ ਨੂੰ। ਅਗਲੀ ਕਬੱਡੀ ਕਹਿੰਦੇ ਹਰਿਆਣੇ ਵਾਲੇ ਦੀ ਫਿਰ ਪੈ ਰਹੀ ਹੈ।
ਉਹ ਹਰਿਆਣੇ ਵਾਲੇ ਵੀ ਕਹਿੰਦੇ ਫੇਰ ਕਬੱਡੀ ਪੈ ਰਹੀ ਹੈ। ਚਾਰ ਨੇ, ਚਾਰੇ ਦੇ ਚਾਰੇ ਪਿਆਰ ਨੇ। ਸੋਨਾ ਬਾਂਦਰਡੋਡ ਪਿੰਡ ਦਾ ਜਿਹੜਾ 2 ਨੰਬਰ ਤੇ ਖੜਾ ਹੈ, ਇੱਕ ਕਹਿੰਦੇ ਜ਼ਿਲ੍ਹਾ ਮਾਨਸਾ ਤੋਂ ਚੱਲ ਕੇ ਆਇਆ ਹੈ। ਉਹ ਬਾਬੇ ਫਰੀਦ ਦੀ ਧਰਤੀ ਫਰੀਦਕੋਟ ਹੈ। ਇਹ ਮੁੰਡਾ ਕਹਿੰਦੇ ਫਰੀਦਕੋਟ ਤੋਂ ਚੱਲ ਕੇ ਆਇਆ ਹੈ। ਮਾਪਿਆਂ ਦੇ ਹੱਥ ਵੀ ਹੁੰਦਾ ਹੈ, ਮਾਪਿਆਂ ਦੇ ਹੱਥ ਵੀ ਹੁੰਦਾ ਹੈ। ਬਾਬਾ ਫਰੀਦ ਜੀ ਨੂੰ ਉਹ ਗੁਰੂ ਦੇ ਲੜ ਕਿਵੇਂ ਲਾਇਆ, ਇਹ ਤੇ ਉਹਨਾਂ ਦੇ ਮਾਤਾ ਜੀ ਜਾਣਦੇ ਆ, ਇਹ ਤੇ ਮਾਤਾ ਜੀ ਜਾਣਦੇ ਆ। ਆਓ ਸਾਹਮਣੇ ਕਹਿੰਦੇ ਕਬੱਡੀਆਂ ਪੈਂਦੀਆਂ, ਜੱਫੇ ਲੱਗਦੇ। ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਉਹ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ।